ਥਾਨੇ ਸਾਰੀ ਕਣਕ ਖਾ ਗਏ ਯਾਰ, ਕੀ ਚੱਕਰ ਆ ਤੁਹਾਨੂੰ? ਓਏ ਖੜੋ ਸਮੇਂ ਨਹੀਂ, ਕੁੱਟਣਾ ਕਟਣਾ ਕੁੱਟਣਾ ਥਾਨੇ ਕੁੱਟਣਾ ਕੁੱਟਣਾ ਤੰਨੇ। ਓ ਇੱਧਰ ਦੇਖ, ਕੀ ਚੱਕਰ ਆ? ਉਹ ਵੀ ਬਾਂਦਰ ਬਹੁਤ ਦੇਖ ਦੁਖੀ ਕਰ ਰਿਹਾ, ਦੇਖੋ ਆ ਜਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਤੇਈ ਫਰਵਰੀ ਤੇ ਸ਼ਾਮ ਕੇ ਵੱਜ ਗਏ ਵੀਰੋ ਚਾਰ। ਤੇ ਅੱਜ ਆਏ ਆ ਵੀਰੋ ਆਪਾਂ ਬਹੁਤ ਦਿਨਾਂ ਬਾਅਦ ਜੰਗਲ ਵਾਲੇ ਖੇਤ ਮਾਂ ਤੇ ਘੁੰਮਣ ਫਿਰਨ, ਗੇੜਾ ਮਾਰਨ, ਕਿਉਂਕਿ ਬਾਂਦਰ ਬਹੁਤ ਵੜ ਰਹੇ ਤੇ ਅੱਜ ਕਣਕ ਮਾਂ ਤੇ ਕਣਕ ਖਾਣ ਲੱਗ ਰਹੇ ਆ ਅੱਜ। ਕੱਲ੍ਹ ਬਹੁਤ ਜ਼ਿਆਦਾ ਆਉਣ ਲੱਗੇ। ਸੱਤਾ ਵੀਰ ਆਪਣੇ ਨਾਲ ਆ, ਉਹ ਵੀ ਬਹੁਤ ਦਿਨਾਂ ਬਾਅਦ ਵਿਹਲਾ ਹੋਇਆ, ਕਿਉਂਕਿ ਬੰਦੇ ਨੇ ਆਪਣੇ ਘਰ ਪਾ ਵੀਰੋ ਲਪਾਈ ਲਪੂਈ, ਫਰਸ਼ ਫੁਰਸ਼ ਐਨ ਐਂਡੀ ਘਰ ਬਣਾ ਦਈਏ। ਤੋ ਇਹ ਬਾਈ ਇਸਕਾ ਰਿਸ਼ਤਾ ਕਰਾਣਾ। ਤੇ ਖਾਂਦਾ ਪੀਂਦਾ ਨਹੀਂ ਮੁੰਡਾ ਕੁਛ, ਸਿਰਫ ਪੈਗ ਪੈਗ ਲਾ ਲਿਆ ਕਦੀ ਕਦੀ। ਤੇ ਵਿਹਲਾ ਹੋਇਆ ਵੀ ਮਸੋ। ਤੇ ਦੋ ਚਾਰ ਦਿਨ ਬੰਦੇ ਨੇ ਐਮਪੀ ਵੀ ਜਾਣਾ, ਕਿਉਂਕਿ ਸੀਜ਼ਨ ਆ ਗਿਆ ਬਈ ਕਣਕ ਦਾ। ਤੇ ਆਪਣਾ ਵੀ ਰੀਪਰ ਬੱਗਿਆ ਬਈ ਅੱਜ ਤੇ ਤੇਈ ਫਰਵਰੀ ਹੋ ਗਈ। ਤੇ ਗਰਮੀ ਵੀਰੋ ਲੱਗੀ ਹੋਣ, ਕਿਉਂਕਿ ਬਹੁਤ ਜ਼ਿਆਦਾ ਗਰਮੀ ਆ। ਤੇ ਕਣਕ ਆਪਣੀ ਦੇਖ ਲਓ ਕੀ ਹਾਲ ਹੋ ਰਿਹਾ। ਨਾ ਤਾਂ ਆਪਾਂ ਪਾਣੀ ਲਾਉਣ ਜੋਗੇ, ਕਿਉਂਕਿ ਰੱਬ ਬਹੁਤ ਤੰਗ ਕਰ ਰਿਹਾ, ਕਦੇ ਮੀਂਹ ਦੱਸ ਦਿੰਦਾ ਤੇ ਕਦੇ ਨਹੀਂ ਦੱਸਦਾ ਤੇ ਪਾਉਂਦਾ ਹੈ ਨਹੀਂ। ਤੇ ਹਮੇ ਕਨਫਿਊਜ਼ ਹੋ ਰਹੇ ਆ, ਪਾਣੀ ਲਾਈਏ ਕਿ ਨਹੀਂ। ਕਿਉਂ ਸੱਤੇ, ਪਾਣੀ ਲਾਣਾ ਚਾਹੀਦਾ ਕਿ ਨਹੀਂ? ਤੇ ਬਾਈ ਸੱਤਾ ਕਹਿ ਰਿਹਾ ਹਜੇ ਲਾਣਾ ਨਹੀਂ, ਕਿਉਂਕਿ ਸ਼ਿਵਰਾਤਰੀ ਆ ਰਹੀ ਆ ਤੇ ਇਸ ਕਰਕੇ ਪਾਣੀ ਆਪਾਂ ਲਾ ਨਹੀਂ ਸਕਦੇ, ਕਿਉਂਕਿ ਮੀਂਹ ਵੀ ਦੱਸ ਰਿਹਾ ਨੈਟ ਵਾ ਵੀਰੋ, ਇਸ ਕਰਕੇ। ਪਰ ਕਣਕ ਵੀ ਬਈ ਸੁੱਕਦੀ ਜਾ ਰਹੀ ਆ ਤੇ ਕਨਫਿਊਜ਼ ਹੋ ਰਹੇ ਆ ਬਹੁਤ ਜ਼ਿਆਦਾ। ਬਾਕੀ ਦੇਖ ਲਈਏ ਸ਼ਿਵਰਾਤਰੀ ਤੱਕ। ਬਾਕੀ ਜੰਗਲਾਂ ਵੀਰੋ ਗੈਂ ਗੂਆਂ ਆ ਗਈ, ਦੇਖੋ ਕਿਵੇਂ ਸਬਜ਼ੀ ਸੁਬਜ਼ੀ ਪਾ ਜਾਂਦੇ ਆ ਇਹਨਾਂ ਨੂੰ ਤੇ ਖਾਣ ਲੱਗ ਰਹੀਆਂ। ਤੇ ਬਾਂਦਰ ਬਈ ਬਹੁਤ ਤੰਗ ਕਰ ਰਹੇ ਆ ਤੇ ਭੱਜ ਗਏ ਹੁਣ। ਤੇ ਉਹ ਕਣਕ ਮਾਮਣੀ ਸਾਰੀ ਖਾ ਗਿਆ ਏ, ਉੱਪਰ ਉੱਪਰ ਤੇ ਫੇਰ ਆਉਣ ਲੱਗੇ ਬਹੁਤ ਜ਼ਿਆਦਾ। ਤੇ ਹੁਣ ਬਈ ਬਾਕੀ ਥੋੜ੍ਹਾ ਜਿਹਾ ਜੰਗਲ ਮਾ ਰਸ਼ ਘਟਿਆ, ਕਿਉਂਕਿ ਲੋਕਾਂ ਨੇ ਬਹੁਤ ਜ਼ਿਆਦਾ ਇੱਥੇ ਗੰਦ ਪਾ ਰੱਖਿਆ ਤਾ ਠੰਡਾ ਠੰਡਾ ਵਾ, ਕਿਉਂਕਿ ਹੁਣ ਗਰਮੀ ਹੋ ਗਈ। ਤੇ ਸੂਰਜ ਦੇਖੋ ਬਈ, ਸਾਢੇ ਚਾਰ ਕਿਲੋ ਟਾਈਮ ਹੋ ਗਿਆ ਤੇ ਸੂਰਜ ਦੇਖੋ ਹਲੇ ਵੀ ਕਿੱਥੇ ਆ ਚੜ੍ਹਿਆ ਖੜਿਆ। ਤੇ ਯਾਰ ਪੂਰਾ ਸਿਆਲ ਦਾ ਵੀਰੋ ਸਾਢੇ ਚਾਰ ਵਜੇ ਹਨੇਰਾ ਹੋ ਜਾਂਦਾ। ਬਾਕੀ ਇੱਧਰ ਦੇਖ ਲਓ ਵੀਰੋ ਕਿਵੇਂ ਧੁੱਪ ਪੈ ਰਹੀ ਆ ਪੂਰੀ ਕੜਾਕੇ ਦੀ ਸਾਢੇ ਚਾਰ ਵਜੇ। ਤੇ ਬਾਕੀ ਵੀਰੋ ਸੂਰਾਂ ਦਾ ਥੋੜ੍ਹਾ ਜਿਹਾ ਫਰਕ ਹੈਗਾ, ਕਿਉਂਕਿ ਸੂਰ ਰਾਤ ਬਰਾਤ ਮਾੜੇ ਮੋਟੇ ਹੀ ਆਉਂਦੇ ਆ ਤੇ ਨਾ ਬਰਾਬਰ, ਪਰ ਬਾਂਦਰ ਬਾਈ ਰੋਜ਼ ਆ ਰਹੇ ਆ। ਤੇ ਹੁਣ ਵੀ ਆਪਾਂ ਥੋੜ੍ਹਾ ਟਾਈਮ ਪਹਿਲਾਂ ਗੇੜਾ ਮਾਰ ਕੇ ਗਏ ਤੇ ਬਹੁਤ ਬਾਂਦਰ ਵੜ ਰਹੇ ਤੇ ਤੇ ਕਣਕ ਖਾ ਰਹੇ ਆ ਬਈ ਉੱਪਰ ਉੱਪਰ ਦੇ। ਤੇ ਬਾਕੀ ਸਭ ਕੁਛ ਠੀਕ ਆ। ਕਣਕ ਨੂੰ ਪਾਣੀ ਲੱਗਣ ਵਾਲਾ, ਤੁਹਾਨੂੰ ਦਿਖਾਉਂਦੇ ਆ ਥੋੜ੍ਹਾ ਜਿਹਾ, ਪਰ ਪਾਣੀ ਆਪਾਂ ਵੀਰੋ ਮੀਂਹ ਕਰਕੇ ਲਾ ਨਹੀਂ ਰਹੇ।
ਕਿਉਂਕਿ ਮੀਂਹ ਦੱਸਿਆ ਹੋਇਆ ਤੇ ਪਿੱਛੇ ਵੀ ਵੀਰਵਾਰ ਦਾ ਦੱਸਿਆ ਹੋਇਆ ਸੀ, ਪਰ ਘੱਟ ਹੀ ਪਿਆ, ਇੰਨਾ ਜ਼ਿਆਦਾ ਪਿਆ ਨਹੀਂ, ਕਣਮਣ ਜੀ ਹੋਈ ਸੀ। ਤੇ ਹੁਣ ਫੇਰ ਵੀਰੋ ਵੀਰਵਾਰ ਸ਼ੁੱਕਰਵਾਰ ਦਾ ਦੱਸਿਆ ਹੋਇਆ। ਤੇ ਲਾਈਟ ਆ ਰਹੀ ਹੈ, ਵੈਸੇ ਆਪਾਂ ਪਾਣੀ ਲਾ ਨਹੀਂ ਰਹੇ ਕਿਉਂਕਿ ਡਰ ਵੀ ਰਹਿੰਦਾ ਵੀਰੋ। ਤੇ ਇੱਧਰ ਖੇਤ ਆਪਣੇ ਥੋੜ੍ਹੇ ਜਿਹੇ ਡਾਕਰ ਆ, ਜੇ ਪਾਣੀ ਖੜ੍ਹ ਜਾਂਦਾ ਤਾਂ ਤੁਹਾਨੂੰ ਇਹ ਖੇਤ ਮਾ ਦਿਖਾਏ ਤਾਂ ਆਪਾਂ ਨੇ ਪਿਛਲੇ ਬਲੋਕਾਂ ਮਾ ਇੱਕ ਵਾਰੀ ਪਾਣੀ ਖੜ੍ਹ ਗਿਆ, ਬਹੁਤ ਔਖਾ ਬਈ ਸੁੱਕਾ ਇਨਮਾ। ਤੇ ਦੇਖੋ ਬਈ ਸੁੱਕੀ ਪਈਆਂ, ਤੇੜਾਂ ਪਟ ਰਹੀਆਂ ਕਣਕ ਮਾ, ਪਾਣੀ ਲਾਉਣ ਵਾਲਾ ਹੋ ਰਿਹਾ। ਬਾਕੀ ਸੱਤੇ ਕੀ ਸਲਾਹ ਲਈਏ, ਸੱਤੇ ਵੀਰ ਲਾਈਏ ਕੋ ਨਾ ਪਾਣੀ?
ਨਾ, ਹਜੇ ਲਾਣਾ, ਰੁਕ ਜਾਓ।
ਸੱਤੇ ਨੇ ਕਹਿ ਦਿਆ ਵੀ ਨਹੀਂ ਲਾਣਾ, ਕਿਉਂਕਿ ਇਸਕੀ ਜ਼ਬਾਨ ਆ ਜਿਹੜੀ ਉਹ ਬਹੁਤ ਛੇਤੀ ਸੱਚੀ ਹੋ ਜਾ।
ਦੇਖ ਕੇ ਲਾਵਾਂਗੇ ਹਜੇ।
ਦੇਖ ਕੇ ਲਾਵਾਂਗੇ। ਤੇ ਚਲੋ ਬਾਕੀ ਦੇਖਦੇ ਹਾਂ। ਤੇ ਸੂਰਾਂ ਦਾ ਬਈ ਥੋੜ੍ਹਾ ਜਿਹਾ ਫਰਕ ਹੈਗਾ, ਇਹ ਰੱਸੀ ਆਪਾਂ ਨੇ ਜਿੱਦਣ ਕੀ ਲਾਈ ਆ ਇਸ ਤੋਂ ਬਹੁਤ ਜ਼ਿਆਦਾ ਸੂਰਾਂ ਦਾ ਫਰਕ ਆ। ਨਹੀਂ ਸੂਰਾਂ ਨੇ ਵੀਰੋ ਸਾਰੀ ਕਣਕ ਖਤਮ ਕਰਤੀ ਸੀ ਆਪਣੀ, ਤੁਹਾਨੂੰ ਮੈਂ ਦਿਖਾਇਆ ਸੀ। ਇਹ ਹੁਣ ਸਹੀ ਆ, ਦੇਖੋ ਬਿਲਕੁਲ ਸਹੀ ਕਣਕ ਹੋ ਗਈ, ਹਰੀ ਭਰੀ ਖੇਤ 'ਚ ਵੀ ਦਿਖਣ ਲੱਗੀ। ਨਹੀਂ ਪਹਿਲੇ ਮਹੀਨੇ ਵੀਰੋ ਉਹ ਪਰੇ ਪਰੇ ਸਾਰੀ ਕਣਕ ਪੀਲੀ ਹੋ ਗਈ ਸੀ। ਤੇ ਬਾਕੀ ਹੋਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਲੈ ਮਿੱਤਰੋ, ਤੇ ਆਪਾਂ ਪਰਲੇ ਸਿਰੇ 'ਤੇ ਚਲਾਂ ਸੂਰ ਸਾਰ ਦੇਖਾਂ ਬਈ, ਕਿਉਂਕਿ ਦੇਖੋ ਬਈ ਕਣਕ ਦਾ ਹਾਲ, ਬਾਂਦਰ ਪੱਟ ਪੱਟ ਕੇ ਖਾ ਗਏ ਉੱਪਰ ਤੇ। ਬਾਂਦਰ ਜ਼ਿਆਦਾ ਖਾ ਰਹੇ ਆ ਵੀਰੋ ਜੀ, ਸੂਰਾਂ ਦਾ ਤਾਂ ਦੇਖੋ ਕਿਵੇਂ ਪੱਟ ਪੱਟ ਕੇ ਗੇਰ ਗਏ ਵਿੱਚ। ਆਹ ਦੇਖ ਲਓ ਬਈ ਵਿੱਚ ਪੱਟ ਪੱਟ ਕਾ ਵੀ ਗੇਰ ਗਏ, ਖਾਵਾਂ ਤੋਂ ਜਿਹੜੀ ਹੈਗੇ ਆ ਨਹੀਂ। ਤੇ ਬਾਕੀ ਖੇਤ ਬਹੁਤ ਸੁੱਕ ਰਿਹਾ ਤੇ ਪਾਣੀ ਲਾਉਣ ਵਾਲਾ ਹੋ ਰਿਹਾ, ਤੇ ਪਾਣੀ ਆਪਾਂ ਲਈ ਲਾਵਾਂਗੇ। ਤੇ ਥੋੜ੍ਹਾ ਜਿਹਾ ਮੀਂਹ ਜਿਹਾ ਦੇਖ ਲਈਏ ਸ਼ਿਵਰਾਤਰੀ ਤੱਕ। ਤੇ ਆਹ ਦੇਖੋ ਕੀ ਹਾਲ ਕਰਕੇ ਬਾਂਦਰਾਂ ਨੇ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਬਈ ਪੱਟ ਪੱਟ ਕੇ ਕਿਵੇਂ ਗੇਰ ਰਹੀ ਆ। ਬਾਕੀ ਸੱਤੇ ਕੇਸ ਕਰੀਏ ਬਾਂਦਰਾਂ ਦਾ,
ਕੋਈ ਇਲਾਜ ਨਹੀਂ ਹੈ ਬੰਦਾ।
ਤੇ ਬਾਂਦਰਾਂ ਦਾ ਬਈ ਕੋਈ ਇਲਾਜ ਨਹੀਂ, ਬਾਂਦਰਾਂ ਨੂੰ ਜਿੰਨਾ ਮਰਜ਼ੀ ਰੋਕ ਲਓ ਪਰ ਉਹ ਰੁਕਦੇ ਨਹੀਂ, ਕਿਉਂਕਿ ਇਹ ਥੋੜ੍ਹੀ ਜਿੱਥੋਂ ਮਰਜ਼ੀ ਨੂੰ ਇਹਨਾਂ ਨੇ ਤਾਂ ਰਸਤਾ ਲੱਭ ਹੀ ਲੈਣਾ ਆਪਣਾ ਖਾਣ ਦਾ। ਬਾਕੀ ਇੱਧਰ ਬਾਕੀ ਥੋੜ੍ਹੀ ਥੋੜ੍ਹੀ ਸਹੀ ਆ ਆਪਣੀ ਕਣਕ, ਉੱਧਰ ਸੜਕ ਨਹੀਂ ਜ਼ਿਆਦਾ ਨੁਕਸਾਨ ਕਰ ਰਹੇ ਆ ਬਾਂਦਰ। ਤੇ ਬਾਕੀ ਸੂਰਾਂ ਦਾ ਥੋੜ੍ਹਾ ਜਿਹਾ ਹੈਗਾ ਵੀਰੋ ਫਰਕ। ਤੇ ਜਿੱਦਣ ਦੀ ਆਹ ਰੱਸੀ ਲਾਈ ਆ ਵੀਰੋ ਆਪਾਂ, ਸੂਰ ਥੋੜ੍ਹੇ ਜਿਹੇ ਘਟੇ ਆ। ਤੇ ਬਹੁਤ ਦਿਨ ਹੋ ਗਏ ਸੀ ਆਪਾਂ ਨੇ ਇੱਧਰ ਆ ਵੀਡੀਓ ਪਾਈ ਨੂੰ, ਤੇ ਅੱਜ ਆਪਾਂ ਵੈਸੇ ਦੇਖਣ ਆਏ। ਤੇ ਕਣਕ ਵੈਸੇ ਠੀਕ ਆ, ਪਰ ਪਾਣੀ ਵੀਰੋ ਸਾਰੀ ਕਣਕਾਂ ਮੰਗ ਰਹੀਆਂ ਹੁਣ ਇਸ ਟਾਈਮ। ਆਹ ਦੇਖ ਲਓ ਵੀਰੋ ਕਿਵੇਂ ਤੇੜਾਂ ਤੂੜਾਂ ਪਟ ਗਈਆਂ। ਤੇ ਬਾਕੀ ਵੀਰੋ ਇੱਧਰ ਆਪਣੀ ਕਣਕ ਜਿਹੜੀ ਪੀਲੀ ਹੋ ਗਈ ਸੀ ਬਹੁਤ ਜ਼ਿਆਦਾ, ਪਿਛਲੇ ਤੁਹਾਨੂੰ ਦਿਖਾਇਆ ਜਦ ਮੀਂਹ ਪਿਆ ਸੀ ਇੱਕ ਵਾਰੀ ਬਹੁਤ ਜ਼ਿਆਦਾ, ਤੇ ਪਾਣੀ ਬਹੁਤ ਖੜ੍ਹ ਗਿਆ ਸੀ ਕਣਕ 'ਚ, ਪਰ ਹੁਣ ਥੋੜ੍ਹੀ ਜਿਹੀ ਸੈੱਟ ਹੋ ਗਈ ਕਿਉਂਕਿ ਬਾਅਦ 'ਚ ਧੁੱਪ ਵਗੈਰਾ ਪੈ ਗਈ ਸੀ ਚੰਗੀ। ਪਰ ਹੁਣ ਇੱਧਰ ਦੇਖ ਲਓ ਸਹੀ ਆ, ਕਣਕ ਪੀਲੀ ਹੋ ਗਈ ਸੀ ਇਹ ਸਾਰੀ।
ਆਹ ਦੇਖ ਸਕਦੇ ਹੋ ਤੁਸੀਂ, ਪਰ ਹੁਣ ਪਾਣੀ ਦੇਖੋ, ਧਰਤੀ ਪੂਰੀ ਚਿੱਟੀ ਹੋ ਗਈ। ਮੀਂਹ ਪਿਆ ਵੀ ਆ ਵੀਰੋ ਵੀਰਵਾਰ ਨੂੰ ਥੋੜ੍ਹਾ ਜਿਹਾ, ਪਰ ਇੰਨਾ ਨਹੀਂ ਪਿਆ ਜਿੰਨਾ ਕਣਕਾਂ ਨੂੰ ਲੋੜ ਸੀ। ਪਰ ਪਾਣੀ ਆਪਾਂ ਲਾਣਾ ਸੀ, ਪਰ ਲਾਣਾ ਵੀ ਡਰ ਵੀ ਰਹਿੰਦਾ ਕਿਉਂਕਿ ਮੀਂਹ ਦੱਸ ਰਿਹਾ ਹੁਣ ਫੇਰ ਦੋ ਤਿੰਨ ਦਿਨ ਬੱਦਲ ਵੀ ਆ ਤੇ ਮੀਂਹ ਵੀ ਦੱਸਿਆ ਹੋਇਆ। ਤੇ ਬਾਕੀ ਸ਼ਿਵਰਾਤਰੀ ਤੋਂ ਬਾਅਦ ਦੇਖਦੇ ਹਾਂ ਆਪਾਂ। ਤੇ ਇੱਧਰ ਦੇਖੋ ਬਈ, ਇੱਧਰ ਦੇਖੋ ਵੀ ਸਾਰੀ ਕਣਕ ਮਿਸਰ ਗਈ। ਤੇ ਸਰ੍ਹੋਂ ਦੇ ਵੀ ਦੇਖੋ ਵੀਰੋ ਫੁੱਲ ਫਲ ਸਾਰੇ ਝੜ ਕੇ ਸਰ੍ਹੋਂ ਬਣ ਗਈ। ਤੇ ਦਸ ਕੁ ਦਿਨਾਂ ਤੱਕ ਇਹਦਾ ਇਹ ਵੀ ਵੱਢੀ ਜਾਣੀ ਆ। ਬਾਕੀ ਕਣਕ ਹਲੇ ਸਹੀ ਆ, ਪਾਣੀ ਦੀ ਲੋੜ ਆ ਇਹਨੂੰ।